ਮਹਾਰਾਜਾ ਅਗਰਸੈਨ ਕੀ ਜੈ, ਕੁਲ ਦੇਵੀ ਮਹਾਲਕਸ਼ਮੀ ਕੀ ਜੈ। ਚਰਨ ਪਾਦੁਕਾ ਸੇਵਾ ਦਲ ਰਾਮਪੁਰਾ ਵੱਲੋਂ ਦੂਸਰੀ ਏਸੀ ਬੱਸ ਯਾਤਰਾ ਅਗਰੋਹਾ ਧਾਮ ਲਈ ਰਵਾਨਾ ਹੋਈ, ਜਿਸ ਨੂੰ ਸਿਮਰਨ ਵਾਲੀਆ, ਜਿਨ੍ਹਾਂ ਨੂੰ ਪਿੰਕੀ ਭੂਆ ਦੇ ਨਾਂ ਨਾਲ ਜਾਣਿਆ ਜਾਂਦਾ ਹੈ, ਸਮਾਜ ਸੇਵੀ ਨੇ, ਉਹਨਾਂ ਨੇ ਝੰਡੀ ਦੇ ਕੇ ਲਾਲਾ ਮੇਲਾ ਰਾਮ ਧਰਮਸ਼ਾਲਾ ਤੋਂ ਇਸ ਬੱਸ ਨੂੰ ਰਵਾਨਾ ਕੀਤਾ। ਰਵਾਨਾ ਹੋਣ ਤੋਂ ਬਾਅਦ ਇਹ ਬੱਸ ਸ਼ਕਤੀ ਪੀਠ ਦੇ ਵਿੱਚ ਪਹੁੰਚੀ, ਜਿੱਥੇ ਮਹਾਰਾਜਾ ਅਗਰਸੈਨ ਤੇ ਉਹਨਾਂ ਦੇ 18 ਪੁੱਤਰਾਂ ਦੇ ਦਰਸ਼ਨ ਕਰਨ ਤੋਂ ਬਾਅਦ ਸੰਗਤ ਨੇ ਨਾਸ਼ਤਾ ਕੀਤਾ। ਪਰੌਂਠਿਆਂ ਦੇ ਨਾਲ ਦਹੀਂ ਅਤੇ ਚਾਹ ਪਾਣੀ ਪੀ ਕੇ ਇਸ ਤੋਂ ਬਾਅਦ ਸਾਰੀ ਸੰਗਤ ਕਾਂਝਲਾ ਧਾਮ ਵਿਖੇ ਪੰਚਮੁਖੀ ਹਨੂਮਾਨ ਜੀ ਦੇ ਮੰਦਿਰ ਪਹੁੰਚ ਕੇ ਸਾਰੀ ਸੰਗਤ ਨੇ ਉੱਥੇ ਦਰਸ਼ਨ ਕੀਤੇ। ਮਾਤਾ ਜੋਸ਼ੀ ਜੀ, ਜੋ ਇਸ ਕਾਂਝਲਾ ਧਾਮ ਦੇ ਪ੍ਰਬੰਧਕ ਨੇ, ਉਹਨਾਂ ਤੋਂ ਆਸ਼ੀਰਵਾਦ ਲਿਆ। ਤੁਸੀਂ ਦੇਖ ਸਕਦੇ ਹੋ, ਮਾਤਾ ਜੋਸ਼ੀ ਤੋਂ ਆਸ਼ੀਰਵਾਦ ਲੈਣ ਸਾਰੀ ਸੰਗਤ ਨੇ ਪੰਚਮੁਖੀ ਹਨੂਮਾਨ ਜੀ ਦੇ ਦਰਸ਼ਨ ਕੀਤੇ। ਦਰਸ਼ਨ ਕਰਨ ਤੋਂ ਬਾਅਦ ਇਸ ਸੰਗਤ ਨੂੰ ਤਿਰੂਪਤੀ ਬਾਲਾ ਜੀ, ਤਿਰੂਪਤੀ ਧਾਮ ਉੱਥੇ ਦਰਸ਼ਨ ਕਰਾਏ। ਦਰਸ਼ਨ ਕਰਾਉਣ ਤੋਂ ਬਾਅਦ ਅਗਰੋਹਾ ਧਾਮ ਵਿਖੇ ਪਹੁੰਚੇ। ਅਗਰੋਹਾ ਧਾਮ ਵਿਖੇ ਪਹੁੰਚ ਕੇ ਚੂੜੀਆ ਮੱਲ, ਜੋ ਚੇਅਰਮੈਨ ਨੇ ਅਗਰੋਹਾ ਵਿਕਾਸ ਟਰਸਟ ਦੇ, ਉਹਨਾਂ ਨੇ ਜੋ ਆਏ ਸੀ ਵੀਆਈਪੀ ਬੰਦੇ, ਉਹਨਾਂ ਨੂੰ ਸਨਮਾਨਿਤ ਕੀਤਾ ਗਿਆ। ਸਾਰਿਆਂ ਨੇ ਮਹਾਰਾਜਾ ਅਗਰਸੈਨ ਦੇ ਦਰਸ਼ਨ ਕੀਤੇ ਔਰ ਕੁਲ ਦੇਵੀ ਮਹਾਲਕਸ਼ਮੀ ਦੇ ਦਰਸ਼ਨ ਕੀਤੇ। ਨਾਲ ਹੀ ਸਰਸਵਤੀ ਮਾਤਾ ਦੇ ਦਰਸ਼ਨ ਕਰਨ ਤੋਂ ਬਾਅਦ ਸਾਰੀ ਸੰਗਤ ਨੇ ਬੜਾ ਆਨੰਦ ਲਿਆ ਔਰ ਆਸ਼ੀਰਵਾਦ ਲਿਆ ਮਹਾਰਾਜਾ ਅਗਰਸੈਨ ਜੀ ਦਾ। ਇਸ ਤੋਂ ਬਾਅਦ ਸਾਰੀ ਸੰਗਤ ਨੇ ਕੰਟੀਨ ਦੇ ਵਿੱਚ ਭੋਜਨ ਪਾਇਆ। ਦੁਪਹਿਰ ਦਾ ਜੋ ਭੋਜਨ ਹੈ, ਉਹ ਸਾਤਵਿਕ ਭੋਜਨ, ਘਰ ਵਰਗਾ ਬਹੁਤ ਹੀ ਵਧੀਆ ਭੋਜਨ ਇੱਥੇ ਮਿਲਦਾ, ਉਹ ਪਾਇਆ। ਇਸ ਮੌਕੇ ਅਗਰੋਹਾ ਵਿਕਾਸ ਟਰਸਟ ਦੇ ਚੇਅਰਮੈਨ ਚੂੜੀਆ ਮੱਲ ਗੋਇਲ ਜੀ ਨੇ ਆਈ ਸੰਗਤ ਨੂੰ ਸਨਮਾਨਿਤ ਕੀਤਾ, ਪਿੰਕੀ ਭੂਆ ਜੀ ਨੂੰ ਵੀ ਸਨਮਾਨਿਤ ਕੀਤਾ। ਇਸ ਮੌਕੇ ਤੁਸੀਂ ਦੇਖ ਸਕਦੇ ਹੋ ਕਿ ਇਸ ਚਰਨ ਪਾਦੁਕਾ ਸੇਵਾ ਦਲ ਰਾਮਪੁਰਾ ਦੇ ਸੰਜੀਵ ਗਰਗ, ਜਤਿੰਦਰ ਗਰਗ, ਸੰਦੀਪ ਗਰਗ, ਵਿਨੋਦ ਗਰਗ, ਪ੍ਰੀਤ ਗਰਗ, ਨਰੇਸ਼ ਗੋਇਲ, ਕ੍ਰਿਸ਼ਨ ਗੋਇਲ, ਰਾਜਪਾਲ ਗੋਇਲ, ਰਜਿੰਦਰ ਆਰਕੇ, ਰਕੇਸ਼ ਰੌਕੀ, ਹਰਜੀਤ ਸਿੰਘ, ਮੋਹਿਤ ਬਾਂਸਲ ਆਦਿ ਨੇ ਇਸ ਮੌਕੇ ਦਰਸ਼ਨ ਕੀਤੇ। ਅਗਰ ਮੇਰੀ ਵੀਡੀਓ ਚੰਗੀ ਲੱਗੀ, ਲਾਈਕ, ਸ਼ੇਅਰ व ਸਬਸਕ੍ਰਾਈਬ ਜ਼ਰੂਰ ਕਰਨਾ ਜੀ। ਜੈ ਮਹਾਰਾਜਾ ਅਗਰਸੈਨ ਕੀ ਜੈ।